ਮੰਦਰ ਕਮੇਟੀ ਪ੍ਰਧਾਨ ਰਕੇਸ਼ ਕੁਮਾਰ ਮਰਵਾਹ ਨੇ ਕਿਹਾ ਕਿ ਮੰਦਿਰ ਬਾਵਾ ਲਾਲ ਦੁਆਰਾ ਅਜਨਾਲਾ ਵਿਖੇ ਇੱਕੀ ਵਾਂ ਸਾਲਾਨਾ ਮਹਾਂਉਤਸਵ ਬੜੀ ਸ਼ਰਧਾ ਭਾਵਨਾ ਤੇ ਉਤਸ਼ਾਹ ਨਾਲ ਮਨਾਇਆ ਜਾਵੇਗਾ। ਮਨੀਸ਼ ਕੁਮਾਰ ਉੱਪਲ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Ajnala.
ਬਾਬਾ ਲਾਲ ਮੰਦਿਰ ਅਜਨਾਲਾ ਵਿਖੇ ਇੱਕੀਵਾਂ ਮਹਾ ਅਹ, ਸਾਲਾਨਾ ਉਤਸਵ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਬੋਲ ਮੇਰੇ ਸਤਿਗੁਰੂ ਬਾਵਾ ਲਾਲ ਦਿਆਲ ਮਹਾਰਾਜ ਕੀ ਜੈ। ਮੰਦਰ ਸ਼੍ਰੀ ਲਾਲ ਦੁਆਰਾ ਅਜਨਾਲਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕੀਵਾਂ ਸਾਲਾਨਾ ਮੂਰਤੀ ਸਥਾਪਨਾ ਦਿਵਸ ਮਹਾਰਾਜ ਸ਼੍ਰੀ ਰਾਮ ਸੁੰਦਰ ਦਾਸ ਜੀ ਧਿਆਨਪੁਰ ਗੱਦੀ ਨਸ਼ੀਨ ਦੇ ਆਸ਼ੀਰਵਾਦ ਅਤੇ ਉਹਨਾਂ ਦੀ ਆਗਿਆ ਨਾਲ ਇਸ ਸਾਲ ਵੀ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਉਪਲਕਸ਼ ਵਿੱਚ ਸਭ ਤੋਂ ਪਹਿਲਾਂ ਸਵੇਰੇ ਹਵਨ ਜੱਗ ਹੋਏਗਾ। ਹਵਨ ਜੱਗ ਦਾ ਟਾਈਮ ਨੌਂ ਵਜੇ ਹੋਵੇਗਾ ਅਤੇ ਉਸ ਤੋਂ ਬਾਅਦ ਰਾਤ ਨੂੰ ਸਤਸੰਗ ਹੋਵੇਗਾ, ਜਿਸ ਵਿੱਚ ਦੀਪਕ ਕੌਸ਼ਲ ਜੀ ਸਤਸੰਗ ਨੂੰ ਕਰਨਗੇ ਅਤੇ ਮਹਾਰਾਜ ਜੀ ਆਪ ਗੱਦੀ ਦੇ ਉੱਪਰ ਵਿਰਾਜਮਾਨ ਹੋ ਕੇ ਸੰਗਤਾਂ ਨੂੰ ਆਸ਼ੀਰਵਾਦ ਦੇਣਗੇ। ਨਾਲ ਗੋਪਾਲ ਦਾਸ ਜੀ ਮਹਾਰਾਜ ਵੀ ਆਉਣਗੇ, ਉਹ ਵੀ ਸੰਗਤਾਂ ਨੂੰ ਆਪਣੇ ਦਰਸ਼ਨ ਦੇ ਕੇ ਨਿਹਾਲ ਕਰਨਗੇ ਅਤੇ ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਦਾ ਅਟੁੱਟ ਲੰਗਰ, ਜੋ ਕਿ ਅਜਨਾਲਾ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਲਾਇਆ ਜਾਂਦਾ ਹੈ, ਇਸ ਸਾਲ ਵੀ ਉਹ ਬੜੀ ਧੂਮਧਾਮ ਨਾਲ ਲੰਗਰ ਦਾ ਪ੍ਰਸ਼ਾਦ ਜਿਹੜਾ ਕਿ ਉਹ ਵਰਤਾਇਆ ਜਾਏਗਾ ਅਤੇ ਨਾਲ ਜੋ ਵੀ ਸੰਗਤਾਂ ਦੇ ਸਹਿਯੋਗ ਨਾਲ ਸਟਾਲ ਵਗੈਰਾ, ਜਿੱਦਾਂ ਪਾਣੀ, ਕੋਲਡ ਡਰਿੰਕ ਜਾਂ ਫਰੂਟ ਵਗੈਰਾ, ਜੋ ਵੀ ਸੰਗਤਾਂ ਦੇ ਉਸ ਗਰਮੀ ਦੇ ਮੌਸਮ ਦੇ ਮੁਤਾਬਕ ਲਗਾਇਆ ਜਾਏਗਾ। ਅਤੇ ਨਾਲ ਹੀ ਇੱਕ ਬੇਨਤੀ ਵੀ ਹੈ ਅਜਨਾਲਾ ਨਿਵਾਸੀਆਂ ਨੂੰ, ਪਿਛਲੇ ਸਾਲ ਵੀ ਇੱਕ ਪਲਾਟ ਲਿਆ ਸੀ ਮੰਦਰ ਨੇ, ਇਸ ਵਾਰ ਵੀ ਗੁਰੂ ਮਹਾਰਾਜ ਦੀ ਕਿਰਪਾ ਤੇ ਸੰਗਤਾਂ ਦੇ ਸਹਿਯੋਗ ਨਾਲ ਇੱਕ ਹੋਰ ਪਲਾਟ ਲਿਆ ਹੈ, ਜੋ ਕਿ ਇਸ ਵਾਰ ਵੀ ਉਹਦੀ ਰਜਿਸਟਰੀ ਸੰਗਤਾਂ ਦੇ ਸਹਿਯੋਗ ਨਾਲ ਹੀ ਹੋਣੀ ਹੈ। ਸੋ ਉਹਦੀ ਰਜਿਸਟਰੀ ਜਿਹੜੀ ਆਪਾਂ ਅਗਸਤ ਸਤੰਬਰ ਦੇ ਮਹੀਨੇ ਵਿੱਚ ਕਰਾਉਣੀ ਹੈ। ਸੋ ਸੰਗਤਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜਿਸ ਤਰ੍ਹਾਂ ਅੱਗੇ ਸਹਿਯੋਗ ਕੀਤਾ ਹੈ, ਇਸ ਵਾਰ ਵੀ ਇਹ ਸਹਿਯੋਗ ਕਰਕੇ ਤੇ ਵੱਧ ਚੜ੍ਹ ਕੇ ਹਿੱਸਾ ਦੇ ਕੇ ਆਪਣੀ ਮਾਇਆ ਦੇ ਰੂਪ ਦੇ ਵਿੱਚ ਤੇ ਉਹ ਮੰਦਰ ਦੇ ਨਾਂ ਦੇ ਉੱਪਰ ਜਿਹੜੀ ਜਗ੍ਹਾ ਲਈ ਹੈ, ਉਹਦੀ ਰਜਿਸਟਰੀ ਕਰਾਈ ਜਾ ਸਕੇ। ਬੋਲ ਸ਼੍ਰੀ ਸਤਿਗੁਰੂ ਬਾਵਾ ਲਾਲ ਦਿਆਲ ਮਹਾਰਾਜ ਕੀ। ਤਿਲਕਾਂ ਵਾਲੇ ਮਹਾਰਾਜ ਜੀ ਤੁਹਾਡੀ ਸਦਾ। ਮਹਾਨ ਸ਼੍ਰੀ ਰਾਮ ਸੁੰਦਰ ਦਾਸ ਜੀ ਮਹਾਰਾਜ ਕੀ ਜੈ।